ਹੰਸਰਾਜ ਹੰਸ ਦਾ ਡਟਵਾਂ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨ ਦੇ ਸਵਾਲਾਂ ਦੇ ਹੰਸਰਾਜ ਨੇ ਜਵਾਬ ਨਹੀਂ ਦਿੱਤੇ ਨੇ। ਹੰਸਰਾਜ ਹੰਸ ਨੇ ਵੋਟਰਾਂ ਨੂੰ ਗਾਣੇ ਵੀ ਸੁਣਾਏ ਨੇ ਤੇ ਭੜਕੇ ਨੇ ਕਿਸਾਨ। ਦੱਸਦੇ ਕਿ ਭੜਕੇ ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ। ਪੁਲਿਸ ਦੇ ਵੱਲੋਂ ਕੀਤੇ ਗਏ ਸਨ ਪੁਖਤਾ ਪ੍ਰਬੰਧ। ਕਿਸਾਨਾਂ ਦੇ ਵੱਲੋਂ ਹੰਸਰਾਜ ਹੰਸ ਦਾ ਡਟਵਾਂ ਵਿਰੋਧ ਦਿਖਿਆ ਗਿਆ ਹੈ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ। ਪੁਲਿਸ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਸਨ। ਦੱਸਦੇ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਹੰਸਰਾਜ ਹੰਸ ਨੇ ਨਹੀਂ ਦਿੱਤੇ ਸਨ ਤੇ ਕਿਸਾਨਾਂ ਦੇ ਸਵਾਲਾਂ ਤੇ ਜਵਾਬ ਹੰਸਰਾਜ ਨੇ ਨਹੀਂ ਦਿੱਤੇ ਸਨ। ਇਸੇ ਦੇ ਕਰਕੇ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਡਟਵਾਂ ਵਿਰੋਧ ਕੀਤਾ ਜਾ ਰਿਹਾ ਹੈ। ਭੜਕੇ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਤੇ ਕਿਸਾਨਾਂ ਦੇ ਵੱਲੋਂ ਹੰਸਰਾਜ ਹੰਸ ਦਾ ਡਟਵਾਂ ਵਿਰੋਧ ਜਿਹੜਾ ਹੈ ਦੇਖਣ ਨੂੰ ਮਿਲਿਆ ਹੈ।
ਨਹੀਂ ਪ੍ਰਾਈਵੇਟ।
ਵਿਸ਼ਵਾਸ ਕਰ ਲਿਆ। ਤੁਹਾਨੂੰ ਪਤਾ ਕਿ ਅਫਸਰ ਸਾਹਿਬਾਨ ਸਾਡੇ ਬੱਚੇ ਆ, ਸਾਡੇ ਭਰਾ ਹੈ, ਸਾਨੂੰ ਇਹਨਾਂ ਤੇ ਵਿਸ਼ਵਾਸ ਕਰਨਾ ਪਿਆ। ਉਹਨਾਂ ਨੇ ਪਹਿਲਾਂ ਤਾਂ ਪਰਲੀ ਸਾਈਡ ਹੀ ਲੈ ਕੇ ਆਏ, ਉਦੋਂ ਵੀ ਅਸੀਂ ਆਖਿਆ ਵੀ ਸਾਡੇ ਕੋਲ ਦੀ ਟੱਪ ਜੇ, ਜੇ ਅਸੀਂ ਵੋਟਾਂ ਪਾਉਂਦੇ ਰਹਿੰਦੇ ਆ, ਅਸੀਂ ਵੋਟਾਂ ਪਾਉਣੀਆਂ, ਜੇਕਰ ਸਾਡੇ ਨਾਲ ਪੁਲਿਸ ਨਾ ਆਊਗਾ।
ਸਰ ਸਰ ਸਰ, ਇੰਨੀ ਮੀਡੀਆ ਦੇ ਵਿੱਚ ਸਵਾਲ, ਇੱਕ ਮਿੰਟ ਬਾਬਾ ਜੀ, ਆਹ ਸਵਾਲ ਸੀ ਸਾਡੇ ਵੀ ਕੀ ਇਹਨੂੰ ਹਰੀਕੇ ਪਿੰਡ ਤੋਂ ਸਵਾਲ ਹੋਇਆ ਸੀ ਵੀ ਸਾਡੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਕੀ ਦਿਹਾੜੀ ਚੱਲਦੀ ਹੈ।
ਇਹ ਚੱਲ
ਉੱਥੋਂ ਪਾਸ ਕਰਿਆ ਸਵਾਲ, ਇਹਨੂੰ ਇੱਥੋਂ ਤੱਕ ਜਵਾਬ ਲੈਣਾ ਸੀ ਵੀ ਕੀ ਦਿਹਾੜੀ ਚੱਲਦੀ ਹੈ। ਇਹਨੇ ਪੁੱਛਿਆ ਸੀ ਸਾਡੇ ਨਾਲ ਕਿਸਾਨ ਹੈ, ਇਹਨੂੰ ਐ ਪੁੱਛਣਾ ਸੀ ਵੀ ਕਿਸਾਨ ਅੱਜ ਜਿਹੜੀ ਕਣਕ ਦਾ ਔਸਤ ਝਾੜ ਕੀ ਹੈ, ਇਹਦੇ ਕਿਸਾਨਾਂ ਨੂੰ ਪੁੱਛ ਕੇ ਇਹਨੂੰ ਦੱਸਣਾ ਸੀ। ਤੀਜੀ ਗੱਲ, ਅਸੀਂ ਉੱਤੇ ਇਹ ਪੁੱਛਿਆ ਸੀ ਸਾਡੇ ਮਜ਼ਦੂਰ ਦੀ, ਜਿਹੜਾ ਕਹਿੰਦੇ ਸੀ ਮਜ਼ਦੂਰ ਦੇ ਮਸੀਹਾ, ਉਹਦੀ ਕੋਈ ਧੀ ਭੈਣ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਆ, ਜਿਹੜੇ ਐਲੀਜੀਬਲ ਨਹੀਂ ਪ੍ਰਾਈਵੇਟ ਸਕੂਲ 'ਚ ਪੜਾਉਣ ਨੂੰ, ਕਿ ਹਰੇਕ ਪਿੰਡ ਦੇ ਵਿੱਚ ਪਲੱਸ 2 ਦਾ ਸਕੂਲ ਇਹਨਾਂ ਦੀ ਸਰਕਾਰ ਨੇ ਪਿਛਲੀ ਵਾਰੀ ਦੇਤਾ। ਇਸ ਤੋਂ ਅਗਲੀ ਗੱਲ, ਇਹ ਕਹਿੰਦਾ ਮੈਂ ਮਜ਼ਦੂਰਾਂ ਦਾ ਮਸੀਹਾ, ਸਾਡੀ ਮੋਦੀ ਸਰਕਾਰ ਮਜ਼ਦੂਰਾਂ ਦਾ ਮਸੀਹਾ, ਕਿਸਾਨਾਂ ਵਾਲਾ ਪੱਖ ਛੱਡ ਕੇ ਉੱਥੇ ਇਹ ਪੁੱਛਿਆ ਸੀ ਵੀ ਕਿਹੜੇ ਹਸਪਤਾਲ ਦੇ ਵਿੱਚ ਜਦੋਂ ਕੋਈ ਟੀਬੀ ਜਾਂ ਕੋਈ ਵੀ ਭਿਆਨਕ ਬਿਮਾਰੀ ਲੱਗ ਜੇ ਤਾਂ ਕਿਹੜੇ ਹਸਪਤਾਲ ਦੇ ਵਿੱਚ ਜਾ ਕੇ ਸਰਕਾਰੀ ਦੇ ਵਿੱਚ ਹੰਸਰਾਜ ਇਲਾਜ ਕਰਾਊਗਾ। ਇਸ ਦਾ ਜਵਾਬ ਪ੍ਰਸ਼ਾਸਨ ਨੂੰ ਉਧਰਲੇ ਪਾਸੇ ਆਖਿਆ ਸੀ ਉਹ ਦੇ ਦੇ, ਅਸੀਂ ਇੱਥੇ ਖੜ ਕੇ ਕਰਦੇ ਸੀ। ਦੂਜੀ ਗੱਲ ਇਹ ਵੀ ਕਾਨੂੰ ਐ ਪੁੱਛਿਆ ਸੀ ਇੱਥੇ ਗਿੱਦੜਬਾਹਾ ਦੇ ਵਿੱਚ ਅੱਜ ਇੰਨਾ ਪ੍ਰਸ਼ਾਸਨ ਹੈ ਕਿ ਦੋ ਐਮਰਜੈਂਸੀ ਮਰੀਜ਼ ਆ ਜਾਣ ਕੋਈ ਪ੍ਰਾਈਵੇਟ ਐਂਬੂਲੈਂਸ ਤੋਂ ਬਿਨਾਂ, ਕੀ ਤੇ ਸਾਡੇ ਇਸ ਗਿੱਦੜਬਾਹਾ ਦੇ ਜਿਹੜੀ ਕਿ ਪੁਰਾਣੀ ਮੰਡੀ ਹੈ, ਕਿ ਦੋ ਐਂਬੂਲੈਂਸਾਂ ਸਰਕਾਰੀ ਹੈ ਵੀ ਇੱਕੇ ਟਾਈਮ ਮਰੀਜ਼ ਲੈ ਜਾਣਗੀਆਂ? ਨਹੀਂ। ਕੀ ਮੁੱਢਲੀ ਸਹਾਇਤਾ ਦੇਣ ਵਾਸਤੇ ਇੱਥੇ ਲਗਾਤਾਰ ਦੋ ਡਾਕਟਰ ਹੈ? ਨਹੀਂ। ਕੀ ਇਹ ਜਵਾਬ ਜੇ ਤਾਂ ਕਿਸ ਨੂੰ ਲੱਗਦਾ ਹੁੱਲੜਬਾਜੀ ਵਾਲੇ ਆ, ਦੂਜੇ ਪਾਸੇ ਮਜ਼ਦੂਰੀ ਪੱਤਾ ਖੇਡਦੇ ਆ, ਇਹ ਮਜ਼ਦੂਰਾਂ ਦੇ ਸਵਾਲ ਹੈ ਵੀ ਜੇ ਇਹਨਾਂ ਨੂੰ ਲੱਗਦਾ।
ਅੱਜ ਕੀ ਗੱਲ ਹੋਈ ਹੈ ਜੀ? ਅੱਜ ਦੀ ਗੱਲ ਕਰੀਏ ਤਾਂ ਜੀ।
ਅੱਜ ਗੱਲ ਇਹ ਹੋਈ ਸੀ, ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਸਵਾਲ ਕਰਾਵਾਂਗੇ, ਪਰ ਵਿਸ਼ਵਾਸ ਜਿਹੜਾ ਪ੍ਰਸ਼ਾਸਨ ਸੀਨੀਅਰ ਅਧਿਕਾਰੀ ਮੁੱਕਰ ਗਏ। ਇੱਥੇ ਉਹਨਾਂ ਨੂੰ ਆਖਿਆ ਸੀ ਵੀ ਇੱਥੋਂ ਖੜੇ ਮਾਈਕ ਤੇ ਸਵਾਲ ਕਰਾਂਗੇ, ਲੇਅਰ ਬਣਾ ਕੇ ਉਧਰੋਂ ਆਨਸਰ ਦਵਾ ਦਿਓ, ਪਰ ਪ੍ਰਸ਼ਾਸਨ ਉਸ ਤੋਂ ਭੱਜਿਆ, ਜੋ ਕਿ BJP ਦੀ ਗੁੰਡਾ ਤੰਤਰ ਹੈ ਜਿਹੜਾ, ਉਹਦਾ ਪ੍ਰਸ਼ਾਸਨ ਗੁਲਾਮ ਹੈ। ਪਤਾ ਨਹੀਂ ਸਾਡੇ ਅਫਸਰ ਇਹ ਮੰਨੀ ਬੈਠੇ ਆ ਵੀ ਸਰਕਾਰ ਇਹਨਾਂ ਦੀ ਹੋਣੀ ਹੈ, ਸਾਡੀ ਕਿਤੇ ਬਦਲੀ ਕਰ ਦੇਣਗੇ। ਉਹ ਭਰਾਵੋ, ਅਸੀਂ ਵੀ ਸਾਡਾ ਵੀ ਜੇਰਾ ਵੇਖੋ, ਅਸੀਂ ਉਹਨਾਂ ਦੀ ਹਿੱਟ ਲਿਸਟ ਤੇ ਆ, ਉਹਨਾਂ ਦੀ ਹਿੱਟ ਲਿਸਟ ਤੇ ਆ। ਜੇ ਉਹਨਾਂ ਦੀ ਸਰਕਾਰ ਹੁੰਦੀ ਤਾਂ ਚੱਕ ਕੇ ਸਾਨੂੰ ਹੀ ਸੁੱਟਣਗੇ ਕਿਸੇ ਜੇਲ੍ਹਾਂ 'ਚ। ਕੀ ਇਹ ਸਵਾਲ ਆਮ ਜਨਤਾ ਦੇ ਨਹੀਂ?
ਵਿਸ਼ਵਾਸ ਕਰ ਲਿਆ।